ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ। ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ। ਮੈਂ ਲਾਡ ਲਡਾਇਆ
ਤੇਰੇ ਭਰੋਸੇ ਪਿਆਰੇ।
ਮੈਂ ਲਾਡ ਲਡਾਇਆ
ਭਰੋਸੇ ਪਿਆਰੇ।
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ।
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ।
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ।
ਕਲਗੀਆਂ ਵਾਲੇ, ਧੰਨ ਗੁਰੂ ਬਾਜਾਂ।
ਸਾਰੇ ਬੋਲੋ, ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ।
ਕਲਗੀਆਂ ਵਾਲੇ, ਧੰਨ ਗੁਰੂ ਬਾਜਾਂ ਵਾਲੇ।
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ। ਮੈਂ ਲਾਡ ਲਡਾਇਆ
ਤੇਰੇ ਭਰੋਸੇ ਪਿਆਰੇ।
ਭੁੱਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਭੁੱਲੇ ਚੂਕੇ ਬਾਰਿਕ ਤੂੰ ਹਰ ਪਿਤਾ ਤੂੰ ਹਰ ਪਿਤਾ ਮਾਇਆ, ਤੂੰ ਹਰ ਪਿਤਾ ਮਾਇਆ, ਤੂੰ ਹਰ ਪਿਤਾ ਮਾਇਆ, ਤੂੰ ਹਰ ਪਿਤਾ ਮਾਇਆ। ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ
ਵਾਹ ਵਾਹ
ਤੇਰੇ ਭਰੋਸੇ ਪਿਆਰੇ।
ਵਾਹਿਗੁਰੂ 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 ਸਾਰੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਮੈਂ ਲਾਡ ਲਡਾਇਆ
ਤੇਰੇ ਭਰੋਸੇ ਪਿਆਰੇ, ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਵਾਹ ਵਾਹ।
ਸੁਹੇਲਾ ਕਹਿਨ ਕਹਾਵਣ ਤੇਰਾ ਬਿਖਮ ਭਾਵਣ, ਹਉ ਮਾਨ ਤਾਨ ਕਰੂੰ ਤੇਰਾ ਹੋ ਜਾਨੋ ਆਪਾ। ਸਭ ਹੈ ਮਦ ਸਭ ਹੈ ਤੇ ਬਾਹਰ ਬੇਮੋਹਤਾਜ ਬਾਪਾ। ਪਿਤਾ ਹੋ ਜਾਨੋ ਨਹੀਂ ਤੇਰੀ ਕਮਣ ਜੁਗਤਾ। ਬੰਧਨ ਮੁਕਤ ਸੰਤੋ
ਬੰਧਨ ਮੁਕਤ ਸੰਤੋ, ਮੇਰੀ ਰਾਖੈ ਮਮਤਾ।
ਪੈ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ, ਪਾਰ ਬ੍ਰਹਮ ਪਛਾਣਾ। ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਮੈਂ ਲਾਡ ਲਡਾਇਆ
ਵਾਹ ਵਾਹ
ਤੇਰੇ ਭਰੋਸੇ ਪਿਆਰੇ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ,
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਮੇਰਾ ਮਾਤਾ।
ਤੂੰ ਮੇਰਾ ਬੰਦਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ ਓਏ। ਤਾਂ ਪਉ ਕੇਹਾ ਕਾੜਾ ਜੀਓ। ਮੈਂ ਲਾਡ ਲਡਾਇਆ
ਤੇਰੇ ਭਰੋਸੇ।
ਮੈਂ ਲਾਡ ਲਡਾਇਆ
ਤੇਰੇ ਭਰੋਸੇ
ਸਾਰੇ ਜਪੋ, ਮੈਂ ਲਾਡ ਲਡਾ, ਵਾਹ ਵਾਹ, ਮੈਂ ਲਾਡ ਲਡਾਇਆ ਤੇਰੇ ਭਰੋਸੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ ਨੀਜੇ ਜਪ ਰਹੇ, ਸੰਗਤ ਜਪੇ ਸਾਰੀ। ਵਾਹਿਗੁਰੂ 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 ਵਾਹਿਗੁਰੂ। ਤੁਹਾਡੀ ਗਿਣਤੀ ਜ਼ਿਆਦਾ, ਆਵਾਜ਼ ਘੱਟ ਏ, ਕਰੋ ਕਿਰਪਾ। ਵਾਹਿਗੁਰੂ ਵਾਹਿਗੁਰੂ। ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਤੇਰੇ ਭਰੋਸੇ ਪਿਆਰੇ,
ਤੇਰੇ ਭਰੋਸੇ ਪਿਆਰੇ,
ਜੀ ਤੇਰੇ ਭਰੋਸੇ ਪਿਆਰੇ। ਕਲਗੀਆਂ ਵਾਲੇ
ਇੱਕ ਦਿਨ ਮੌਜ ਵਿੱਚ ਆਏ, ਮੌਜੀ ਨੇ ਚੋਜੀ ਨੇ, ਪੈਰ ਪੈਰ ਤੇ ਸਤਿਗੁਰਾਂ ਦੇ ਚੋਜ ਤੁਸੀਂ ਵੇਖੋਗੇ। ਅੱਜ ਕਿਹੜੀ ਮੌਜ ਆਈ? ਕਹਿੰਦੇ ਅੱਜ ਅਸੀਂ ਆਪਣੇ ਸੂਰਮਿਆਂ ਨੂੰ, ਯੋਧਿਆਂ ਨੂੰ ਝੋਲੀਆਂ ਭਰ ਭਰ ਕੇ ਸੋਨਾ ਵੰਡਣਾ ਹੈ। ਆਖੋ ਵਾਹਿਗੁਰੂ, ਸਾਰੇ ਆਖੋ ਜੀ।
ਵਾਹਿਗੁਰੂ। ਵਾਹਿਗੁਰੂ।
ਜਿਨ੍ਹਾਂ ਨੇ ਲੜਾਈਆਂ ਵਿੱਚ ਸਾਥ ਦਿੱਤਾ ਹੈ, ਬੋਰੀਆਂ ਆ ਗਈਆਂ ਸੋਨਿਆਂ ਦੀਆਂ ਮੋਹਰਾਂ ਦੀਆਂ, ਤੇ ਗਿਣ ਕੇ ਨਹੀਂ ਦੇ ਰਹੇ, 2 2 5 5। ਢਾਲ ਦਾ ਜਿਹੜੀ ਢਾਲ ਹੁੰਦੀ ਹੈ ਨਾ ਵਾਰ ਨੂੰ ਰੋਕਣ ਵਾਲੀ, ਉਹਨੂੰ ਤੱਕੜੀ ਦਾ ਛਾਬਾ ਬਣਾ ਲਿਆ। ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਏਗਾ, ਹੁਣ ਤੇ ਕੰਡੇ ਦੂਜੇ ਹੋ ਗਏ ਨੇ। ਪਹਿਲੇ ਦੁਕਾਨਦਾਰ ਨਾ ਤੱਕੜੀ ਹੁੰਦੀ ਸੀ ਗੋਲ, ਉਹਦਾ ਛਾਬਾ ਬੋਰੀ 'ਚ ਪਾ ਕੇ ਤੇ ਦਾਲ ਤੋਲਣੀ, ਚੌਲ ਤੋਲਣੇ। ਮਹਾਰਾਜ ਜੀ ਨੇ ਢਾਲ ਨੂੰ ਛਾਬਾ ਬਣਾ ਲਿਆ, ਬੋਰੀ 'ਚ ਪਾਉਂਦੇ ਨੇ ਸੋਨੇ ਦੀਆਂ ਮੋਹਰਾਂ ਤੇ ਕੱਲੇ ਕੱਲੇ ਸਿੱਖ ਦੀ ਝੋਲੀ 'ਚ ਭਰ ਭਰ ਕੇ ਤੋਲਦੇ ਨੇ। ਆਖੋ ਵਾਹਿਗੁਰੂ, ਸਾਰੇ ਆਖੋ ਜੀ।
ਵਾਹਿਗੁਰੂ। ਵਾਹਿਗੁਰੂ।
ਖਿਆਲ ਕਰਿਓ, ਉਹਦੇ ਗੁਣ ਪਰੇ ਤੋਂ ਪਰੇ ਨੇ। ਵਾਰੀ ਆਈ ਇੱਕ ਸਿੱਖ ਦੀ, ਬੜੀ ਕਮਾਈ ਵਾਲਾ ਸਿੱਖ। ਮੇਰੇ ਵੱਡੇ ਭਾਗ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਮਿਲੀ ਏ, ਤੇ ਇੱਧਰ ਸੱਜੇ ਵੀ ਮਹਾਂਪੁਰਸ਼ ਬੈਠੇ ਨੇ, ਬਾਬਾ ਹਰਬੰਸ ਸਿੰਘ ਜੀ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਵਸ ਹੋਏ ਆਏ।
ਹੋਇਆ।
ਇੱਧਰ ਖੱਬੇ ਵੀ। ਮੈਨੂੰ ਇੰਝ ਮਹਿਸੂਸ ਹੋ ਰਿਹਾ ਸੀ ਕਿਉਂਕਿ ਤੁਸੀਂ ਸਾਨੂੰ ਸਟੇਜ 'ਤੇ ਬਿਠਾਇਆ, ਇੱਧਰ ਸਕਰੀਨ ਲੱਗੀ ਏ, ਤੇ ਜਦੋਂ ਧਿਆਨ ਉੱਧਰ ਪੈਂਦਾ ਤੇ ਇੱਧਰ ਵੀ ਮਹਾਂਪੁਰਖ, ਇੱਧਰ ਵੀ ਮਹਾਂਪੁਰਖ, ਤੇ ਮੈਂ ਕਿਹਾ ਵੀ ਮਹਾਂਪੁਰਖਾਂ ਦੀ ਵਾੜ ਲੱਗੀ ਹੋਈ ਏ। ਆਖੋ ਇਹ ਅੱਜ ਜਿੰਨੇ ਬੈਠੇ ਹੋ ਤੁਸੀਂ ਵੱਡੇ ਭਾਗਾਂ ਨਾਲ ਬੈਠਣਾ, ਇਹ ਛੋਟੀ ਗੱਲ ਨਹੀਂ ਹੁੰਦੀ।
ਵਾਹਿਗੁਰੂ।
ਦੁਨੀਆ ਕਲਯੁਗ ਦੇ ਵਿੱਚ ਬਾਹਰ ਦਰਿਆ ਵਗ ਰਹੇ ਨੇ ਕਲਯੁਗ ਦੇ, ਪਰ ਜੇ ਸਤਿਗੁਰ ਨੇ ਤੁਹਾਨੂੰ ਆਪਣੀ ਗੋਦ 'ਚ ਬਿਠਾਇਆ, ਮਹਾਂਪੁਰਖਾਂ ਦੀ ਸੰਗਤ ਬਖਸ਼ੀ ਏ, ਇਹ ਸਮਝ ਲਓ ਚੰਗੇ ਦਿਨ ਦੀ, ਸਾਡੇ ਚੰਗੇ ਦਿਨਾਂ ਦੀ ਆਹ ਨਿਸ਼ਾਨੀ ਏ।
ਕਈਆਂ ਦੀ ਸੇਲ ਦੂਣੀ ਹੋ ਜੇ, ਉਹ ਕਹਿੰਦੇ ਦਿਨ ਚੰਗੇ ਆ ਜਾਣੇ ਆ। ਕਿਸੇ ਦੀ ਉਗਰਾਹੀ ਜ਼ਿਆਦਾ ਹੋ ਜੇ, ਕਹਿੰਦਾ ਦਿਨ ਚੰਗੇ ਆ ਜਾਣੇ ਆ। ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਮੇਰੇ ਦਿਨ ਚੰਗੇ ਆ ਜਾਣੇ। ਮੈਂ ਕਿਉਂ? ਕਹਿੰਦਾ ਮੇਰਾ ਵੀਜ਼ਾ ਲੱਗ ਗਿਆ ਬਾਹਰ ਦਾ। ਉਹ ਕਈ ਸਮਝਦੇ ਵੀ ਸਾਡਾ ਬਾਹਰ ਦਾ ਵੀਜ਼ਾ ਲੱਗ ਗਿਆ, ਦਿਨ ਚੰਗੇ ਆ ਜਾਣੇ ਆ। ਗੁਰੂ ਰਾਮਦਾਸ ਜੀ ਨੂੰ ਪੁੱਛੋ, ਗੁਰੂ ਰਾਮਦਾਸ ਜੀ ਕਹਿੰਦੇ ਜਿਸ ਦਿਨ ਤੈਨੂੰ ਮਹਾਂਪੁਰਖਾਂ ਦੇ ਦੀਦਾਰ ਹੋ ਜਾਣ ਜਪਣ ਵਾਲੇ ਦੇ, ਸਮਝ ਲਈਂ ਚੰਗੇ ਦਿਨ ਆਉਣ ਵਾਲੇ ਆ। ਆਖੋ, ਮੈਂ ਨਹੀਂ ਕਹਿ ਰਿਹਾ, ਗੁਰੂ ਰਾਮਦਾਸ ਜੀ ਦਾ ਸ਼ਬਦ ਏ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਓਏ ਆਏ। ਇਹ ਅੱਜ ਵੱਡੇ ਭਾਗ ਨੇ, ਖਿਆਲ ਕਰਿਓ। ਤੇ ਇੱਕ ਬੜਾ ਕਮਾਈ ਵਾਲਾ ਸਿੱਖ, ਉਹਦਾ ਨਾਂ ਇਤਿਹਾਸ 'ਚ ਆਇਆ ਭਾਈ ਦਾਨ ਸਿੰਘ। ਅੱਜ ਵੀ ਤੁਸੀਂ ਮੁਕਤਸਰ ਸਾਹਿਬ ਜਾਓ, ਮੁਕਤਸਰ ਸ਼ਹਿਰ ਦੇ ਅੰਦਰ ਵੜਦਿਆਂ ਹੀ ਬਾਹਰ ਗੇਟ ਬਣਿਆ ਭਾਈ ਦਾਨ ਸਿੰਘ ਦੇ ਨਾਮ ਦਾ। ਉਧਰ ਕਦੀ ਜਾਓ ਬਠਿੰਡੇ ਵਾਲੇ ਪਾਸੇ। ਇਹ ਬੜਾ ਕਮਾਈ ਵਾਲਾ ਸੀ। ਸਾਰਿਆਂ ਸਿੱਖਾਂ ਦੀ ਝੋਲੀ 'ਚ ਮਹਾਰਾਜ ਜੀ ਸੋਨੇ ਦੀਆਂ ਮੋਹਰਾਂ ਭਰਦੇ ਪਏ ਨੇ। ਇਹਨੂੰ ਕਹਿੰਦੇ ਝੋਲੀ ਕਰ, ਇਹਨੇ ਝੋਲੀ ਨਹੀਂ ਕੀਤੀ। ਮਹਾਰਾਜ ਕਹਿੰਦੇ ਝੋਲੀ ਨਹੀਂ ਕਰਦਾ। ਇਹਨੇ ਕਿਹਾ ਜੀ ਮੈਂ ਮੋਹਰਾਂ ਨਹੀਂ ਲੈਣੀਆਂ। ਸੁਣਿਓ, ਮਹਾਰਾਜ ਕਹਿੰਦੇ ਕਿਉਂ ਨਹੀਂ ਲੈਣੀਆਂ? ਕਹਿੰਦਾ ਮਹਾਰਾਜ ਤੁਹਾਡੀਆਂ ਅੱਗੇ ਹੀ ਇੰਨੀਆਂ ਦਿੱਤੀਆਂ ਦਾਤਾਂ ਨੇ ਜਿਹਦਾ ਹਜੇ ਤੱਕ ਸ਼ੁਕਰਾਨਾ ਨਹੀਂ ਕੀਤਾ, ਤੁਸੀਂ ਹੋਰ ਦੇਈ ਜਾ ਰਹੇ ਹੋ। ਆਖੋ, ਸਿੱਖ ਦਾ ਜੀਵਨ ਸ਼ੁਕਰਾਨੇ ਵਾਲਾ ਹੋਵੇ। ਕਹਿੰਦਾ ਤੁਸੀਂ ਅੱਗੇ ਹੀ ਇੰਨਾ ਕੁਝ ਦਿੱਤਾ ਹੈ, ਇੰਨਾ ਕੁਝ ਦਿੱਤਾ ਹੈ, ਮੇਰੇ ਕੋਲ ਪਿਛਲਾ ਹੀ ਨਹੀਂ ਸ਼ੁਕਰਾਨਾ ਹੋ ਰਿਹਾ, ਤੁਸੀਂ ਹੋਰ ਦਾਤਾਂ ਦੇ ਰਹੇ ਹੋ। ਮਹਾਰਾਜ ਕਹਿੰਦੇ ਨਹੀਂ, ਇਹ ਸਾਡੀ ਮੌਜ ਏ, ਦੇਣੀ ਹੈ। ਇਹ ਕਹਿੰਦਾ ਮੈਂ ਨਹੀਂ ਲੈਣੀਆਂ। ਖਿਆਲ ਕਰਿਓ, ਸਿੱਖ ਅੱਜ ਸਵੇਰੇ ਵੀ ਬਚਨ ਚੱਲ ਰਿਹਾ ਸੀ, ਕਦੀ ਵੀ ਲਾਂਭੇ ਵਾਲਾ ਜੀਵਨ ਨਾ ਹੋਵੇ ਸਾਡੀ ਜ਼ਿੰਦਗੀ 'ਚ। ਸਿੱਖ ਸ਼ੁਕਰਾਨੇ ਵਾਲੀ ਭਗਤੀ ਕਰੇ। ਭਾਈ ਵੀਰ ਸਿੰਘ ਜੀ ਇੱਕ ਦਿਨ ਚਿੜੀਆਂ ਨੂੰ ਦਾਣਾ ਪਾਉਂਦੇ ਪਏ ਤੇ ਨਾਲ ਨਾਲ ਉੱਚੀ ਉੱਚੀ ਵਿਸਮਾਦ ਚ ਆ ਗਏ। ਕਹਿੰਦੇ ਉਹ ਵੇਖੋ ਚਿੜੀਆਂ ਅੱਗੇ ਲੰਘ ਗਈਆਂ, ਅਸੀਂ ਪਿੱਛੇ ਰਹਿ ਗਏ, ਚਿੜੀਆਂ ਅੱਗੇ ਲੰਘ ਗਈਆਂ, ਅਸੀਂ ਪਿੱਛੇ ਰਹਿ ਗਏ। ਸੇਵਾਦਾਰ ਕਹਿੰਦਾ ਮਹਾਰਾਜ ਜੀ ਚਿੜੀਆਂ ਕਿਵੇਂ ਅੱਗੇ ਲੰਘ ਗਈਆਂ, ਅਸੀਂ ਕਿਵੇਂ ਪਿੱਛੇ ਰਹਿ ਗਏ? ਸਤਿਗੁਰ ਭਾਈ ਵੀਰ ਸਿੰਘ ਕਹਿੰਦੇ ਉਹ ਵੇਖੋ ਚਿੜੀਆਂ ਨੂੰ ਦਾਣਾ ਪਾਓ, ਚਿੜੀਆਂ ਇੱਕ ਦਾਣਾ ਖਾਂਦੀਆਂ ਤੇ ਚਿੜੀ ਦਾ ਸੁਭਾਅ ਜੇ ਤੁਸੀਂ ਵੀ ਕਦੀ ਨੋਟ ਕਰ ਲੈਣਾ, ਚਿੜੀਆਂ ਨੂੰ ਦਾਣਾ ਪਾਓ ਨਾ, ਚਿੜੀ ਇੱਕ ਦਾਣਾ ਖਾਂਦੀ ਏ ਤੇ ਜਿਵੇਂ ਅਸੀਂ ਡੰਡੌਤ ਕਰਦੇ ਆ ਨਾ, ਚਿੜੀ ਆਪਣਾ ਸਿਰ ਧਰਤੀ ਨੂੰ ਲਾਉਂਦੀ ਏ ਜਿਵੇਂ ਮੱਥਾ ਟੇਕਦੀ ਹੋਵੇ। ਉਹ ਕਿਤੇ ਉਹਨਾਂ ਦਾ ਸੁਭਾਅ ਹੋਣਾ। ਪਰ ਹੁਣ ਗੁਰਮੁਖ ਰੂਹ ਕੀ ਵੇਖਦੀ ਏ? ਭਾਈ ਵੀਰ ਸਿੰਘ ਜੀ ਕਹਿੰਦੇ ਉਹ ਵੇਖੋ ਚਿੜੀਆਂ ਨੂੰ ਦਾਣਾ ਪਾਈਏ, ਚਿੜੀ ਇੱਕ ਦਾਣਾ ਖਾਂਦੀ ਏ ਤੇ ਦੇਣ ਵਾਲੇ ਦਾ ਪਹਿਲੇ ਸ਼ੁਕਰਾਨਾ ਕਰਦੀ ਏ, ਫਿਰ ਦੂਜਾ ਖਾਂਦੀ ਏ। ਤੇ ਸਾਨੂੰ ਪਰਮੇਸ਼ਰ ਕਿੰਨਾ ਕੁਝ ਦੇਈ ਜਾ ਰਿਹਾ, ਆਪਾਂ ਕਦੀ ਸ਼ੁਕਰਾਨਾ ਹੀ ਨਹੀਂ ਕੀਤਾ। ਆਖੋ ਸਾਰੇ, ਆਖੋ ਜੀ, ਗੱਲ ਨੂੰ ਸਮਝਣਾ ਆ, ਸ਼ੁਕਰਾਨੇ ਵਾਲਾ ਜੀਵਨ ਹੋਵੇ। ਭਾਈ ਦਾਨ ਸਿੰਘ ਕਹਿੰਦਾ ਸਤਿਗੁਰੂ ਤੇਰੀਆਂ ਅੱਗੇ ਹੀ ਇੰਨੀਆਂ ਦਾਤਾਂ ਹੈ, ਤੁਸੀਂ ਹੋਰ ਦੇ ਰਹੇ ਹੋ। ਮਹਾਰਾਜ ਕਹਿੰਦੇ ਹਾਂ। ਇਹਨੇ ਫਿਰ ਹੱਥ ਜੋੜੀ, ਕਹਿੰਦੇ ਮਹਾਰਾਜ ਜੀ ਜ਼ਰੂਰ ਦੇਣੀ ਹੈ? ਕਹਿੰਦੇ ਹਾਂ। ਕਹਿੰਦਾ ਫਿਰ ਸੱਚੇ ਪਾਤਸ਼ਾਹ ਮੈਨੂੰ ਮੋਹਰਾਂ ਨਹੀਂ ਚਾਹੀਦੀਆਂ, ਮੈਨੂੰ ਕੁਝ ਹੋਰ ਚਾਹੀਦਾ। ਮਹਾਰਾਜ ਕਹਿੰਦੇ ਦੱਸ ਕੀ ਚਾਹੀਦਾ? ਇਹਨੇ ਦੋ ਚੀਜ਼ਾਂ ਮੰਗੀਆਂ, ਇਹ ਬੜੀਆਂ ਮਹਿੰਗੀਆਂ ਜੇ ਦੋਨੋਂ ਚੀਜ਼ਾਂ, ਮੇਰਾ ਮਨ ਆਇਆ ਅੱਜ ਦੋਨੋਂ ਚੀਜ਼ਾਂ ਆਪਾਂ ਵੀ ਮੰਗ ਲਈਏ। ਆਖੋ, ਇਹਨੇ ਦੋ ਚੀਜ਼ਾਂ ਮੰਗੀਆਂ ਜੀ, ਸੁਣਿਓ। ਮਹਾਰਾਜ ਕਹਿੰਦੇ ਦੱਸ ਫਿਰ ਤੈਨੂੰ ਕੀ ਚਾਹੀਦਾ? ਇਹਨੇ ਪਹਿਲੀ ਚੀਜ਼ ਮੰਗੀ, ਕਹਿੰਦਾ ਸੱਚੇ ਪਾਤਸ਼ਾਹ ਜੇ ਅੱਜ ਦੇਣ ਤੇ ਤੁੱਠੇ ਹੋ ਵੀ ਦੇਣਾ ਹੀ ਦੇਣਾ, ਫਿਰ ਮੈਨੂੰ ਆਹ ਕਿਰਪਾ ਕਰੋ ਮੇਰੇ ਹਿਰਦੇ ਵਿੱਚ ਕਦੀ ਸੋਕਾ ਨਾ ਪਵੇ। ਆਖੋ ਸਾਰੇ ਆਖੋ ਜੀ। ਗੱਲ ਨੂੰ ਸਮਝਣਾ, ਬੜੀ ਬਰੀਕ ਚੀਜ਼ ਮੰਗੀ ਇਹਨੇ, ਬੜੀ ਵੱਡੀ ਚੀਜ਼ ਏ ਇਹ। ਤੁਸੀਂ ਜਿੰਨੇ ਬੈਠੇ ਹੋ, ਇਹਨੇ ਪਤਾ ਕੀ ਮੰਗਿਆ? ਕਹਿੰਦਾ ਮੇਰੇ ਹਿਰਦੇ ਅੰਦਰ ਕਦੀ ਸੋਕਾ ਨਾ ਪਵੇ। ਕਈਆਂ ਨੂੰ ਸਮਝ ਆਈ ਹੋਏਗੀ ਵੀ ਸੋਕਾ ਨਾ ਪਵੇ, ਕਈਆਂ ਨੂੰ ਨਹੀਂ ਆਈ ਹੋਏਗੀ। ਸੋਕਾ ਸਮਝਦੇ ਹੋ? ਧਰਤੀ ਤੇ ਸੋਕਾ ਪੈ ਜੇ ਨਾ ਜ਼ਮੀਨ ਤੇ, ਜ਼ਮੀਨ ਕੁਝ ਪੈਦਾ ਨਹੀਂ ਕਰਦੀ। ਖਿਆਲ ਕਰਿਓ, ਜ਼ਮੀਨ ਬੰਜਰ ਹੋ ਜਾਂਦੀ ਏ। ਇਹਨੇ ਕੀ ਮੰਗਿਆ? ਜਿਹਦਾ ਹਿਰਦਾ ਵੀ ਸੋਕੇ ਨਾਲ ਭਰ ਜੇ, ਉਸ ਹਿਰਦੇ 'ਚ ਵੀ ਕੁਛ ਨਹੀਂ ਜੇ ਉਪਜਦਾ। ਇਹਨੇ ਮੰਗਿਆ ਵੀ ਸੋਕਾ ਨਾ ਪਵੇ। ਸੋਕੇ ਤੋਂ ਭਾਵ ਕੀ ਏ? ਤੁਹਾਡੇ ਜੋ ਕਈ ਸਰੀਰ ਕਹਿੰਦੇ ਨੇ, ਤੁਸੀਂ ਕਦੀ ਨੋਟ ਕਰੋ, ਸਾਡੀ ਅਵਸਥਾ ਨਾ ਉੱਤੇ ਥੱਲੇ ਹੁੰਦੀ ਰਹਿੰਦੀ ਏ। ਕਈ ਵਾਰੀ ਤੁਹਾਨੂੰ ਬੜਾ ਰਸ ਆਏਗਾ, ਬਾਣੀ ਪੜ੍ਹਦੇ ਹਾਂ, ਕੀਰਤਨ 'ਚ ਬੈਠੇ ਹਾਂ, ਪਾਠ ਕਰਦੇ ਹਾਂ, ਗੁਰਦੁਆਰੇ ਜਾਣ ਨੂੰ ਕਈ ਵਾਰੀ ਚਿੱਤ ਕਰਦਾ ਵੀ ਗੁਰਦੁਆਰੇ ਜਾਈਏ, ਕਈ ਵਾਰੀ ਚਿੱਤ ਕਰਦਾ ਹੀ ਨਹੀਂ। ਤੇ ਖਿਆਲ ਕਰਿਓ, ਜਦੋਂ ਚਿੱਤ ਨਹੀਂ ਕਰਦਾ ਸਮਝ ਲੈ ਸੋਕੇ ਵਾਲੇ ਦਿਨ ਚੱਲ ਰਹੇ ਹੈ। ਆਖੋ
ਵਾਹਿਗੁਰੂ।
ਜਦੋਂ ਅਸੀਂ ਕਹਿੰਦੇ ਆ ਨਾ ਵੀ ਬਾਣੀ ਪੜ੍ਹਨ ਤੇ ਚਿੱਤ ਨਹੀਂ ਕਰਦਾ, ਮਨ ਨਹੀਂ ਜੁੜਦਾ, ਇਹਦਾ ਮਤਲਬ ਕੀ ਹੈ? ਵੀ ਸੋਕਾ ਚੱਲ ਰਿਹਾ ਹੈ। ਤੇ ਗੁਰੂ ਕੋਲੋਂ ਮੰਗਿਆ ਭਾਈ ਦਾਨ ਸਿੰਘ ਨੇ, ਮਹਾਰਾਜ ਮੇਰੇ ਹਿਰਦੇ ਅੰਦਰ ਕਦੀ ਸੋਕਾ ਨਾ ਪਵੇ। ਇਹ ਭਾਈ ਵੀਰ ਸਿੰਘ ਜੀ ਵੀ ਅਰਦਾਸ ਕਰਦੇ ਸੀ ਜਦੋਂ ਦਰਬਾਰ ਸਾਹਿਬ ਜਾਂਦੇ ਸੀ, ਇੱਕੋ ਅਰਦਾਸ ਕਰਨੀ, ਗੁਰੂ ਰਾਮਦਾਸ ਜੀ ਇੱਕ ਵਾਰੀ ਵਾਹਿਗੁਰੂ ਕਵਾਂ ਤੇ ਚਾਰ ਵਾਰੀ ਕਹਿਣ ਦੀ ਭੁੱਖ ਲੱਗੇ। ਆਖੋ ਸਾਰੇ ਆਖੋ ਜੀ। ਇਹ ਸੰਗਤ ਜਿੰਨੀ ਆਈ ਏ, ਅੱਜ ਪੁਰਾਣੇ ਸਾਲ ਦੀ ਵਿਦਾਇਗੀ ਏ, ਅਗਲੇ ਸਾਲ ਦੀ ਆਰੰਭਤਾ ਹੈ, ਤੇ ਅੱਜ ਅਰਦਾਸ ਕਰਿਓ ਮਹਾਰਾਜ ਨਵਾਂ ਸਾਲ ਚੜ੍ਹਨਾ, ਆਉਣ ਵਾਲੇ ਸਾਲ ਦੇ ਇੱਕ ਇੱਕ ਦਿਨ, ਇੱਕ ਇੱਕ ਘੰਟਾ, ਇੱਕ ਇੱਕ ਪਲ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਹਿਰਦੇ ਵਿੱਚ ਸੋਕਾ ਨਾ ਆਵੇ, ਤੇਰੀ ਯਾਦ ਵਿੱਚ ਜੁੜੇ ਰਹੀਏ। ਆਖੋ ਸਾਰੇ ਆਖੋ ਜੀ। ਇੱਕ ਇੱਕ ਪਲ ਤੇਰਾ ਨਾਮ ਜਪਦਿਆਂ, ਤੇਰੀ ਯਾਦ ਵਿੱਚ ਬਤੀਂਦਿਆਂ ਬਤੀਤ ਹੋਵੇ, ਇਹੀ ਅਸਲੀ ਲਾਹਾ ਜੇ। ਆਖੋ। ਅੰਮ੍ਰਿਤਸਰ ਇੱਕ ਭੈਣ ਸੀ, ਉਹਨੇ ਕਹਿਣਾ, ਉਹਨੂੰ ਸੁਖਮਨੀ ਸਾਹਿਬ ਦਾ ਪਾਠ ਬੜਾ ਹੀ ਔਖਾ ਲੱਗਦਾ ਸੀ। ਕਹਿੰਦੀ ਜਦੋਂ ਮੈਂ ਗੁਟਕਾ ਵੇਖਦੀ ਸੀ ਨਾ ਵੀ ਐਡਾ ਮੋਟਾ ਗੁਟਕਾ ਸਾਰਾ ਪੜ੍ਹਨਾ ਤੇ ਮੇਰੇ ਸਿਰ ਪੀੜ ਹੋ ਜਾਂਦੀ ਸੀ। ਧਿਆਨ ਦੇਣਾ, ਅਰਦਾਸ ਕਰਦੀ ਸੀ ਵੀ ਬਾਣੀ ਮਿੱਠੀ ਲੱਗੇ, ਬਾਣੀ ਪੜ੍ਹਨ ਨੂੰ ਚਿੱਤ ਕਰੇ। 6 ਅਸ਼ਟਪਦੀਆਂ ਤੋਂ ਵੱਧ ਕਹਿੰਦੀ ਇਕੱਠਾ ਕਦੀ ਨਹੀਂ ਸੀ ਮੈਂ ਕੀਤਾ, ਵੀ ਜਦੋਂ ਕਰਦੀ ਸਾਂ ਵੀ 6 ਅਸ਼ਟਪਦੀਆਂ ਅੱਜ ਕਰ ਲਈਆਂ, 6 ਕੱਲ੍ਹ। ਹੁਣ ਸੁਣਿਓ, ਇੱਕ ਦਿਨ ਕਿਰਪਾ ਹੋ ਗਈ, ਕੋਈ ਪਤਾ ਨਹੀਂ ਹੁੰਦਾ ਜਦੋਂ ਅਸੀਂ ਮੰਗਾਂਗੇ ਤੇ ਕਿਰਪਾ ਕਦੋਂ ਹੋ ਜਾਣੀ ਹੈ। ਕਹਿੰਦੀ ਇੱਕ ਦਿਨ ਇਹੋ ਜਿਹੀ ਕਿਰਪਾ ਹੋਈ, ਅੱਜ 6 ਅਸ਼ਟਪਦੀਆਂ ਹੁੰਦੀਆਂ ਪਈਆਂ ਤੇ ਕਹਿੰਦੇ ਮੇਰਾ ਮਨ ਆਇਆ ਵੀ ਚੱਲ ਹੋ ਗਿਆ। ਕਹਿੰਦੀ ਉਸੇ ਵੇਲੇ ਚਿੱਤ 'ਚ ਆਇਆ ਵੀ ਅੱਜ ਬੜਾ ਰਸ ਆ ਰਿਹਾ, ਅੱਜ 12 ਕਰ ਲੈਂਦੀ ਹਾਂ। ਆਖੋ। ਕਹਿੰਦੇ ਜਦੋਂ ਪਤਾ ਹੀ ਨਹੀਂ ਲੱਗਾ 12 ਵੀ ਹੋ ਗਈਆਂ। ਕਹਿੰਦੀ ਫਿਰ ਸੋਚਿਆ 18 ਕਰ ਲੈਣੀ ਅਸ਼ਟਪਦੀਆਂ। ਸੁਣਿਓ, ਕਹਿੰਦੀ ਜਦੋਂ 18 ਵੀ ਹੋ ਗਈਆਂ ਤੇ ਕਹਿੰਦੀ ਪਾਠ ਪੂਰਾ ਹੋ ਗਿਆ ਤੇ ਗੁਟਕਾ ਬੰਦ ਕਰਕੇ ਰੱਖਣ ਲੱਗੀ ਵੀ ਅੱਜ ਤੇ ਪੂਰਾ ਹੋ ਗਿਆ। ਤੇ ਕਹਿੰਦੀ ਸੋਚਿਆ ਮਣਾ ਇੱਕ ਹੋਰ ਨਾ ਕਰ ਲਾਂ। ਆਖੋ। ਹੁਣ ਸੁਣਿਓ, ਕਹਿੰਦੀ ਜਦੋਂ ਦੂਜਾ ਪਾਠ ਵੀ ਹੋ ਗਿਆ, ਕਹਿੰਦੀ ਹੁਣ ਮੈਂ ਵੇਖਿਆ ਵੀ ਬੱਚੇ ਵੀ ਆਹਰੇ ਲੱਗੇ ਹੋਏ ਆ, ਕੋਈ ਡਿਸਟਰਬੈਂਸ ਵੀ ਨਹੀਂ ਹੋ ਰਹੀ, ਕੋਈ ਫੋਨ ਵੀ ਨਹੀਂ ਆਇਆ, ਅੱਜ ਰੋਟੀ ਵੀ ਨਹੀਂ ਬਣਾਉਣੀ, ਅੱਜ ਕੰਮ ਵੀ ਨਹੀਂ ਕੋਈ ਕਰਨਾ, ਖਿਆਲ ਕਰਿਓ ਅੱਜ ਰਸ ਵੀ ਆ ਰਿਹਾ, ਇੱਕ ਹੋਰ ਕਰ ਲਾਂ। ਕਹਿੰਦੀ ਕਰਦਿਆਂ ਕਰਦਿਆਂ ਜਦੋਂ 5 ਪਾਠ ਹੋ ਗਏ, ਕਹਿੰਦੀ ਉਦੋਂ ਮੈਂ ਕੰਨਾਂ ਨੂੰ ਹੱਥ ਲਾਏ ਵੀ 6 ਅਸ਼ਟਪਦੀਆਂ ਵੀ ਨਹੀਂ ਸੀ ਹੁੰਦੀਆਂ, ਅੱਜ 5 ਗੁਰੂ ਸਾਹਿਬ ਨੇ ਕਰਾ ਲਏ ਐ। ਇਹਦਾ ਮਤਲਬ ਅੱਜ ਗੁਰੂ ਨੇ ਸੋਕਾ ਕੱਢਤਾ, ਅੱਜ ਹਰਿਆਵਲ ਬਖਸ਼ਤੀ ਏ। ਸਾਰੇ ਆਖੋ ਜੀ, ਹਰ ਕਾ ਨਾਮ ਧਿਆਏ ਕੇ ਹੋ ਹਰਿਆ ਭਾਈ। ਆਖੋ। ਅੱਜ ਵੇਖ ਲਓ ਮਹਾਂਪੁਰਸ਼ਾਂ ਨੇ ਵੀ ਇੱਥੇ ਹਰਿਆਵਲ ਨਾਲ ਸਿਆਵੜ ਕੀਤੀ ਹੋਈ ਏ। ਮੈਂ ਅੰਦਰ ਆ ਰਿਹਾ ਸੀ, ਸੱਜੇ ਖੱਬੇ ਹਰਿਆਵਲ। ਮੈਂ ਕਿਹਾ ਇਹ ਮਹਾਂਪੁਰਸ਼ਾਂ ਦੇ ਗੁਪਤ ਸੁਨੇਹੇ ਹੁੰਦੇ ਐ ਵੀ ਆਪਾਂ ਪੋਲੂਸ਼ਨ ਤੋਂ ਵੀ ਬਚਣਾ। ਆ ਹਰਿਆਵਲ ਤੇ ਸਤਿਗੁਰ ਕਹਿੰਦੇ ਤੇਰੇ ਅੰਦਰ ਵੀ ਹਰਿਆ ਭਰਿਆ ਹੋ ਜੇ ਜਦੋਂ ਤੂੰ ਨਾਮ ਜਪੇਗਾ। ਆਖੋ। ਇਹ ਭਾਈ ਦਾਨ ਸਿੰਘ ਨੇ ਵੱਡੀ ਸ਼ੈ ਮੰਗੀ, ਕਲਗੀਆਂ ਵਾਲਿਆ ਮੇਰੇ ਜੀਵਨ 'ਚ ਕਦੀ ਸੋਕਾ ਨਾ ਆਵੇ। ਤੁਸੀਂ ਵੀ ਮੰਗਿਓ ਅਗਲੇ ਸਾਲ ਆਪਾਂ ਜਪਦੇ ਹੀ ਰਹੀਏ। ਆਖੋ। ਸਾਰੇ ਆਖੋ ਜੀ। ਤੇ ਦੂਜੀ ਸ਼ੈ ਕੀ ਮੰਗੀ? ਦੂਜੀ ਸ਼ੈ ਭਾਈ ਦਾਨ ਸਿੰਘ ਨੇ ਹੱਥ ਜੋੜੇ, ਕਹਿੰਦੇ ਪਹਿਲੀ ਮੰਗੀ ਏ ਮਹਾਰਾਜ ਜੀ ਸੋਕਾ ਨਾ ਆਵੇ। ਹੁਣ ਦੇਖਿਓ ਦੂਜੀ ਕੀ ਮੰਗਣ ਲੱਗਾ। ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਦੂਜੀ ਦਾਤ ਮੈਨੂੰ ਇਹ ਦਿਓ, ਮੇਰੇ ਹਿਰਦੇ ਅੰਦਰ ਕਦੀ ਸ਼ੰਕਾ ਨਾ ਆਵੇ। ਆਖੋ। ਹੁਣ ਖਿਆਲ ਕਰਨਾ, ਸੋਕਾ ਵੀ ਗੁਰੂ ਤੋਂ ਤੋੜ ਦਿੰਦਾ ਜੇ ਤੇ ਸ਼ੰਕਾ ਵੀ ਨਹੀਂ ਕਦੀ ਕਰੀਦਾ ਗੁਰੂ ਘਰ ਆ ਕੇ। ਆਖੋ ਵਾਏ, ਕਦੀ ਤਰੇੜ ਨਾ ਲਿਆਇਆ ਕਰੋ। ਸ਼ੰਕਾ ਵੀ ਦੂਰ ਕਰ ਦਿੰਦਾ, ਸੋਕਾ ਵੀ ਦੂਰ ਕਰ ਦਿੰਦਾ। ਇਹਨੇ ਦੂਜੀ ਦਾਤ ਕੀ ਮੰਗੀ? ਕਦੀ ਵੀ ਗੁਰੂ ਘਰ ਆਵਾਂ ਮੈਨੂੰ ਸ਼ੰਕਾ ਨਾ ਆਵੇ। ਅੱਜ ਵੇਖ ਲਓ ਪੰਥ ਬੜਾ ਇੱਕ ਭੀੜ ਵਾਲੇ ਰਾਹ ਤੇ ਖੜਾ ਵੀ ਹਰ ਗੱਲ ਗੱਲ ਤੇ ਸ਼ੰਕੇ ਖੜੇ ਕੀਤੇ ਜਾ ਰਹੇ ਹੈ। ਆਖੋ ਆਪਾਂ ਸੁਚੇਤ ਰਹਿਣਾ। ਮੈਂ ਛੋਟਾ ਹੁੰਦਾ ਸੀ, ਮਹਾਂਪੁਰਸ਼ ਬੈਠੇ ਨੇ ਤੇ ਮੈਨੂੰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਅੱਜ ਉਹਨਾਂ ਨੇ ਵੀ ਇੱਥੇ ਹਰ ਸਾਲ ਹਾਜ਼ਰੀ ਭਰਦੇ ਨੇ, ਉਹਨਾਂ ਜਦੋਂ ਕਿਤੇ ਭੇਜਣਾ ਤੇ ਮੈਨੂੰ ਇਹ ਸੁਨੇਹਾ ਦੇ ਕੇ ਤੋਰਨਾ। ਕਦੀ ਕਿਤੇ ਜਾਣਾ ਨਾ ਤੇ ਮੈਨੂੰ ਇੱਕੋ ਗੱਲ ਸਮਝਾਉਂਦੇ ਸਨ, ਕਹਿੰਦੇ ਫਲਾਣੇ ਪਾਸੇ ਚੱਲਣਾ, ਉੱਥੇ ਜਾ ਕੇ ਕਦੀ ਅੰਦਰ ਧਿਆਨ ਰੱਖਣਾ, ਉੱਥੇ ਤਰੇੜ ਨਾ ਆ ਜਾਏ ਅੰਦਰ। ਆਖੋ ਆਪਾਂ ਕਿਤੇ ਦਰਬਾਰ ਸਾਹਿਬ ਜਾਂਦੇ ਹਾਂ, ਕਿਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਇੱਥੇ ਮਹਾਂਪੁਰਸ਼ਾਂ ਦੇ ਸਥਾਨ ਤੇ ਆਈਏ ਤੇ ਕਈ ਵਾਰੀ ਸਾਨੂੰ ਉਤਲੀ ਕਿਰਿਆ ਵੇਖ ਕੇ ਕਈਆਂ ਦੇ ਅੰਦਰ ਤਰੇੜ ਆ ਜਾਂਦੀ ਏ, ਤੇ ਯਾਦ ਰੱਖਿਓ ਤਰੇੜ ਵੀ ਤੋੜ ਦਿੰਦੀ ਜੇ। ਭਾਈ ਦਾਨ ਸਿੰਘ ਨੇ ਦੋਨੋਂ ਦਾਤਾਂ ਮੰਗੀਆਂ, ਸੰਕਾ ਨਾ ਆਵੇ ਸੋਕਾ ਨਾ ਆਵੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਦਾਨ ਸਿਆਂ ਤੇਰੀਆਂ ਦੋਨਾਂ ਦਾਤਾਂ ਤੋਂ ਬਲਿਹਾਰ ਜਾਈਏ, ਤੈਨੂੰ ਵੀ ਦੋਨੋਂ ਦਿੱਤੀਆਂ ਤੇ ਤੇਰੇ ਸਦਕੇ ਜਿੰਨੀ ਸੰਗਤ ਬੈਠੀ ਸੀ ਨਾ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਤੇਰੇ ਸਦਕੇ ਸਾਰੀ ਸੰਗਤ ਦੀ ਝੋਲੀ 'ਚ ਦੋਨੋਂ ਦਾਤਾਂ ਪਾਈਆਂ ਜੀ। ਆਖੋ ਵਾਹਿਗੁਰੂ, ਸਾਰੇ ਆਖੋ ਜੀ। ਆਪਾਂ ਜਿੰਨੇ ਬੈਠੇ ਆ ਅੱਜ ਆਪਾਂ ਵੀ ਹੁਣ ਸਮਾਪਤੀ ਕਰੀਏ ਤੇ ਨਾਲ ਕਹਿ ਦਈਏ, ਸਤਿਗੁਰੂ ਜਿਵੇਂ ਭਾਈ ਦਾਨ ਸਿੰਘ ਦੀ ਝੋਲੀ ਭਰੀ, ਸੰਗਤ ਦੀ ਝੋਲੀ ਭਰੀ, ਭਾਈ ਦਾਨ ਸਿੰਘ ਦਾ ਵਾਸਤਾ, ਮਹਾਂਪੁਰਖਾਂ ਦਾ ਵਾਸਤਾ, ਸਾਡੀ ਸਾਰੀ ਸੰਗਤ ਦੀ ਝੋਲੀ 'ਚ ਵੀ ਇਹ ਦੋਨੋਂ ਦਾਤਾਂ ਪਾ ਦਿਓ। ਜਿੰਨੇ ਸਵਾਸ ਬੀਤੇ ਨੇ ਵਾਹ ਭਲਾ, ਜਿਹੜੇ ਬਾਕੀ ਨੇ ਸਾਡੀ ਜ਼ਿੰਦਗੀ ਵਿੱਚ ਵੀ ਨਾ ਸ਼ੰਕਾ ਆਵੇ ਨਾ ਸੋਕਾ ਆਵੇ, ਗੁਰੂ ਮਿਹਰ ਕਰੇ ਜੀ। ਆਓ ਜਿੰਨੇ ਬੈਠੇ ਆ ਸ਼ਬਦ ਦੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ, ਕੋਈ ਰਸਨਾ ਖਾਲੀ ਨਾ ਰਵੇ। ਬੇਅੰਤ ਸੰਗਤ ਵੱਲੋਂ, ਅਸਥਾਨ ਵੱਲੋਂ ਜੋ ਕੀਰਤਨ ਦੇ ਸਤਿਕਾਰ ਵਜੋਂ ਬੇਅੰਤ ਮਾਇਆ ਹਾਜ਼ਰ ਹੋਈ ਏ, ਇਹ ਤੁਹਾਡੀ ਮਾਇਆ ਦਾ ਇੱਕ ਇੱਕ ਪੈਸਾ ਮੇਰੇ ਬਾਬੇ ਨਾਨਕ ਦੀਆਂ ਮਿਹਰਾਂ ਨੇ। ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਮਾਤਾ ਕੋਲਾਂ ਜੀ ਵਾਲੇ, ਇਹ ਉਹਨਾਂ ਦੇ ਉਦਮ ਦਾ ਸਦਕਾ। ਕਦੀ ਅੰਮ੍ਰਿਤਸਰ ਆਓ, ਮਹਾਂਪੁਰਸ਼ਾਂ ਨੂੰ ਪਤਾ ਹੈ, ਤਰਨਤਾਰਨ ਰੋਡ ਤੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਚੱਲ ਰਿਹਾ ਹੈ। ਤਕਰੀਬਨ 2400 ਵਿਧਵਾ ਬੀਬੀਆਂ ਦੇ ਪਰਿਵਾਰ ਹਰ ਮਹੀਨੇ ਉੱਥੇ ਰਾਸ਼ਨ ਪ੍ਰਾਪਤ ਕਰਦੇ ਨੇ। ਇਹਦੀਆਂ ਬ੍ਰਾਂਚਾਂ ਜੰਡਿਆਲਾ, ਜਲੰਧਰ, ਲੁਧਿਆਣੇ, ਤੁਹਾਡੇ ਦਿੱਲੀ 'ਚ 5 ਭਲਾਈ ਕੇਂਦਰ ਮਹਾਰਾਜ ਜੀ ਸੇਵਾਵਾਂ ਲੈ ਰਹੇ ਨੇ। 2 ਹਸਪੀਟਲ, 3 ਸਕੂਲ, 2 ਸਰਾਵਾਂ ਔਰ 2 ਇਤਿਹਾਸਕ ਸਥਾਨ। ਇੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪੋਵਨ ਸਾਹਿਬ, ਦੂਜਾ ਭਾਈ ਤਾਰੂ ਸਿੰਘ ਜੀ ਦਾ ਜਨਮ ਸਥਾਨ ਪੂਹਲਾ ਸਾਹਿਬ। ਇਹ ਦੋਨਾਂ ਸਥਾਨਾਂ ਦੀ ਕਾਰ ਸੇਵਾ ਮਹਾਰਾਜ ਜੀ ਸਿਰ ਤੇ ਹੱਥ ਰੱਖ ਕੇ ਆਪਣੀ ਲੈ ਰਹੇ ਨੇ। ਇਹ ਸਾਰੀ ਮਾਇਆ ਇਹਨਾਂ ਕਾਰਜਾਂ 'ਚ ਮੇਰੇ ਮਹਾਰਾਜ ਜੀ ਨਿਸ਼ਕਾਮ ਸੇਵਾ ਸਤਿਗੁਰੂ ਜੀ ਲੈ ਰਹੇ ਨੇ। ਆਓ ਸਾਰੇ ਕਿਰਪਾ ਕਰਿਓ ਜੀ, ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਾਰੇ ਅਸੀਸ ਬਖਸ਼ੋ ਜੀ। ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਲਡਾਇਆ ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ।
ਲਾਡ ਲਡਾਇਆ ਤੇਰੇ ਭਰੋਸੇ ਪਿਆਰੇ,
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ,
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ,
ਵਾਹਿਗੁਰੂ। ਹਾਂ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ,
ਤੇਰੇ ਭਰੋਸੇ ਪਿਆਰੇ,
ਮੈਂ ਲਾਡ ਲਡਾਇਆ
ਤੇਰੇ ਭਰੋਸੇ ਪਿਆਰੇ,
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਤੇਰੇ ਜੀ, ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ, ਤੇਰੇ ਭਰੋਸੇ ਪਿਆਰੇ, ਪਿਆਰੇ।